NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਬਹਾਦਰ ਚੰਦ ਅਰੋੜਾ, ਸਮਾਜ ਸੇਵਕ, ਨਵਾਂਸ਼ਹਿਰ। ਮੈਂ ਸਾਰਿਆਂ ਵੀਰਾਂ ਨੂੰ, ਆਪਣੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਜੈ ਮਾਤਾ ਦੀ ਬੋਲਦਾ ਹੋਇਆ, ਅੱਜ ਮਾਤਾ ਦੇ ਨਰਾਤੇ ਜਿਹੜੇ ਆ ਸ਼ੁਰੂ ਹੋ ਗਏ ਆ ਔਰ ਮੈਂ ਆਪਣੇ ਭਗਤਾਂ ਨੂੰ ਇਹੀ ਪ੍ਰਾਰਥਨਾ ਕਰਦਾ, ਹੇ ਮਾਂ, ਮਾਤਾ ਦੇ ਨੌ ਨਰਾਤੇ ਜਿਹੜੇ ਆ ਵਧੀਆ ਅਸੀਂ ਢੰਗ ਦੇ ਨਾਲ ਨਿਭਾਉਣੇ ਆ ਔਰ ਉਹਨਾਂ ਦੀ ਬਹੁਤ ਬਹੁਤ ਢੰਗ ਨਾਲ ਇਹ ਜੇ ਉਹਨਾਂ ਦੀ ਸੇਵਾ ਕਰਨੀ ਆ ਮਾਤਾ ਦੀ। ਮਾਤਾ ਦੀ ਸੇਵਾ ਕਰਦੇ ਹੋਇਆਂ ਆਪਾਂ ਨੇ ਉਹਨਾਂ ਕੋਲੋਂ ਇੱਕ ਆਸ਼ੀਰਵਾਦ ਮੰਗਣਾ ਹੈ, ਮਾਂ ਮੇਰੇ ਦੇਸ਼ ਨੂੰ, ਮੇਰੇ ਇਸ ਪਰਿਵਾਰ ਨੂੰ, ਮੇਰੇ ਸ਼ਹਿਰ ਨੂੰ ਸੁੱਖ ਸ਼ਾਂਤੀ ਰੱਖੀ ਔਰ ਸਾਰੇ ਮੇਰੇ ਜਿਹੜੇ ਵੀਰ ਭੈਣ ਭਰਾ ਜਿਹੜੇ ਹੈਗੇ ਆ ਸੁੱਖ ਸ਼ਾਂਤੀ ਰਹੇ, ਕੋਈ ਕਿਸੇ ਨੂੰ ਕੋਈ ਦੁੱਖ ਤਕਲੀਫ ਨਾ ਹੋਵੇ। ਇਹ ਜਿਹੜੇ ਤੇਰੇ ਨਰਾਤੇ ਆ, ਨੌ ਵਧੀਆ ਨਰਾਤੇ ਜਿਹੜੇ ਆ ਬਹੁਤ ਅੱਛੇ ਢੰਗ ਨਾਲ ਬ- ਬਿਤਾਈਏ ਅਸੀਂ, ਖੁਸ਼ ਰਹਿ ਕੇ ਬਿਤਾਈਏ ਅਸੀਂ, ਤਾਂ ਕਿ ਮਾਂ ਦੀ ਸੇਵਾ ਪੂਰੀ ਤਰ੍ਹਾਂ ਅਸੀਂ ਕਰ ਸਕੀਏ। ਜੈ ਮਾਤਾ ਦੀ, ਜੈ ਮਾਤਾ ਦੀ।
जय माता की, जय माता की। शिवाला पंडित जयदयाल घास मंडी मंदिर में हम खड़े हैं। कल प्रथम शैलपुत्री माता का नवरात्रा ज्योति प्रचंड के साथ शुरू हुआ है। अखंड ज्योति जो हमारे ज्वाला जी माता की कई सालों से चल रही है, उसी से प्रचंड करके ये ज्योति का कल प्रथम शैलपुत्री का नवरात्रा शुरू किया गया और उसके बाद नव महापारायण का पाठ शुरू किया गया और दोपहर को तीन बजे दुर्गा स्तुति का पाठ रोजाना जो चलेगा वो पाठ शुरू किया गया और साढ़े सात बजे से लेकर साढ़े नौ बजे तक रात को माता की चौकियाँ लगाई जाएंगी नौ नवरात्रे तक और उसके बाद फलोहार भंडारा भी पड़ता जाएगा, दे- दिया जाएगा। और ये प्रोग्राम जो सारा माता की अपार कृपा से मैया के नवरात्रों के लिए ये सारा शिवाला पंडित जयदल घास मंडी मंदिर में प्रोग्राम शुरू हुआ है। आज दूसरा नवरात्रा है ब्रह्मचारिणी माता का, आदिशक्ति रूप ब्रह्मचारिणी जो कि पाप और संताप को दूर करने वाली है। ब्रह्मचारिणी का दूसरा नवरात्रा है। आज भी इसी तरह अभी पूजा होकर के हुई है ज्योति पूजन और उसके बाद तीन बजे दुर्गा स्तुति का पाठ सामूहिक हो, होता है, वो भी चलेगा। और साढ़े सात बजे से लेकर साढ़े नौ बजे तक जो माँ के चरणों में बैठ करके चौंकी लगाई जाएगी, भेंटों का गुणगान होगा। तो सब माताओं भाई बहनों से प्रार्थना है कि माँ का आशीर्वाद लेने के लिए शिवाला पंडित जयदल घास मंडी मंदिर में पहुँचे। मैया की अपार कृपा लेने के लिए भेंटें का सामूहिक ये भेंटें गाई जाती हैं। मा, माताएं भाई।
ਝੋਨੇ ਦੀ ਖਰੀਦ ਸ਼ੁਰੂ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਕਿਸਾਨਾਂ ਨੂੰ ਬਰਬਾਦ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਹੱਕਾਂ ਲਈ ਜੋ ਲੜਦੇ ਲੋਕ, ਲੋਕ ਏਕਤਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਸੰਯੁਕਤ ਮੋਰਚਾ ਜਿੰਦਾਬਾਦ।
ਰਿਹਾ ਜੀ, ਉਹਦੇ ਸੰਬੰਧੀ ਜਾਣ।
ਦੇਖੋ, ਅੱਜ ਆਪਾਂ ਧਰਨਾ ਇੱਕ ਕੁਝ ਦਿਨ ਪਹਿਲਾਂ ਵੀ ਆਪਾਂ ਲਾਇਆ ਸੀਗਾ। ਉਹਦੇ 'ਚ ਆਪਾਂ ਸਰਕਾਰ ਨੂੰ ਦੱਸਣ ਆਏ ਸੀਗੇ ਵੀ ਸਾਡਾ ਜਿਹੜਾ ਝੋਨਾ ਆ, ਸਾਡਾ ਇਲਾਕਾ ਜਿਹੜੇ ਦੋ ਤਿੰਨ ਜ਼ਿਲ੍ਹੇ ਆ ਸਾਡੇ ਆਲੇ ਦੁਆਲੇ ਦੇ, ਇਹ ਸਬਜ਼ੀਆਂ ਵਾਲੇ ਜ਼ਿਲ੍ਹੇ ਆ। ਇਹ ਸਰਕਾਰ ਨੇ ਐਲਾਨ ਕੀਤਾ ਨਾ ਵੀ ਛੱਬੀ ਝੋਨਾ ਜਿਹੜਾ ਤੁਸੀਂ ਦੱਬ ਕੇ ਲਾਓ। ਲੋਕਾਂ ਨੇ ਲਾਇਆ ਵੀ ਛੱਬੀ ਝੋਨਾ, ਛੱਬੀ ਝੋਨਾ ਪੱਕ ਵੀ ਛੇਤੀ ਜਾਂਦਾ ਆ। ਉਹਦੇ ਥਾਂ ਲੋਕਾਂ ਨੇ ਆਪਣੇ ਸਬਜ਼ੀਆਂ, ਮਟਰ ਕਿਸੇ ਨੇ ਲਾਣੇ, ਕਿਸੇ ਨੇ ਆਲੂ ਲਾਣੇ ਆ, ਕਿਸੇ ਨੇ ਕੋਈ ਹੋਰ ਸਬਜ਼ੀ ਲਾਣੀ ਆ। ਉਹ ਇਸ ਕਰਕੇ ਝੋਨਾ ਜਿਹੜਾ ਵੱਢਿਆ ਗਿਆ ਬਹੁਤ ਵੱਡੀ ਗਿਣਤੀ 'ਚ, ਤੇ ਉਹ ਸਾਰਾ ਦਾ ਸਾਰਾ ਝੋਨਾ ਹਾਲੇ ਤੱਕ ਉਹਦਾ ਇੱਕ ਦਾਣਾ ਵੀ ਵਿਕਿਆ ਨਹੀਂ ਹੈਗਾ। ਵੱਡੇ ਹੀ ਪੱਧਰ ਤੇ ਮੰਡੀਆਂ ਦੇ ਵਿੱਚ ਢੇਰ ਲੱਗੇ ਹੋ ਆ ਤੇ ਲੋਕ ਜਿਹੜੇ ਆ ਆਪਣੇ ਘਰਾਂ ਦੇ ਵਿੱਚ ਟਰਾਲੀਆਂ ਦੇ ਢੇਰ ਵੀ ਲਾਏ ਹੋ ਆ, ਟਰਾਲੀਆਂ ਵੀ ਸਾਰੀਆਂ ਰੁਕੀਆਂ ਆ ਔਰ ਵਾਢੀ ਜਿਹੜੀ ਆ ਬਿਲਕੁਲ ਜਾਮ ਹੋਈ ਪਈ ਆ, ਲੋਕ ਦੇਖ ਰਹੇ ਆ। ਔਰ ਸਰਕਾਰ ਦੇ ਕੰਨ ਤੇ ਹਲੇ ਤੱਕ ਜੂੰ ਨਹੀਂ ਸਰਕਦੀ, ਕੋਈ ਕਿਸੇ ਢੰਗ ਦਾ ਕੋਈ ਫੈਸਲਾ ਨਹੀਂ ਹੋਇਆ। ਆੜ੍ਹਤੀ ਆਪਣੇ ਤੇ ਹੜਤਾਲ ਕਰਕੇ ਬੈਠੇ, ਉਹਨਾਂ ਨੇ ਆਪਣੀਆਂ ਮੰਗਾਂ ਆ, ਮਜ਼ਦੂਰਾਂ ਦੀਆਂ ਮੰਗਾਂ ਆ। ਸੈਲਰਾਂ ਵਾਲੇ ਕਹਿੰਦੇ ਸਾਨੂੰ ਸਪੇਸ ਨਹੀਂ ਹੈਗੀ ਖਾਲੀ ਕਿਤੇ, ਸਾਡੇ ਕੋਲ ਕੋਈ ਆਪਣਾ ਜਿਹੜਾ ਸੈਲਰ ਹੈ ਉਹਤੇ ਥਾਂ ਨਹੀਂ ਖਾਲੀ ਦਿੱਤੀ, ਨਾ ਬਾਹਰ ਕੋਈ ਅਲੋਟਮੈਂਟ ਹੋ ਰਹੀ ਆ, ਇੱਥੇ ਤੁਸੀਂ ਆਪਣਾ ਰੱਖ ਲਓ ਝੋਨਾ। ਇਹ ਸਰਕਾਰ ਜਿਹੜੀ ਆ ਬੜਾ ਜਿਹੜਾ ਕੁੰਭਕਰਨੀ ਨੀਂਦ ਜਿਹੜੀ ਸੁੱਤੀ ਪਈ, ਉਹਨੂੰ ਜਗਾਉਣ ਦੇ ਲਈ ਜਿੱਥੇ ਆਪਾਂ ਇੱਕ ਥੋੜ੍ਹੇ ਦਿਨ ਪਹਿਲਾਂ ਵੀ ਧਰਨਾ ਦਿੱਤਾ ਤੇ ਅੱਜ ਵੀ ਆਪਾਂ ਧਰਨਾ ਦੇਣ ਤੋਂ ਬਾਅਦ ਦੇਖਦੇ ਹਾਂ ਕਿ ਉਹ ਤਰ੍ਹਾਂ ਦਾ ਐਲਾਨ ਕਰਨਾ ਕੋਈ ਆਪਣਾ ਸਾਰਿਆਂ ਦੇ ਨਾਲ ਸਲਾਹ ਕਰਕੇ। ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੂੰ ਬਹੁਤ ਜਿਹੜਾ ਆ ਪਛਤਾਣਾ ਪਊਗਾ, ਕਿਉਂਕਿ ਅੱਜ ਇੱਕ ਤਾਂ ਹੈਗਾ ਆ ਵੀ ਪੰਚਾਇਤੀ ਚੋਣਾਂ ਕਰਕੇ ਲੋਕ ਜਿਹੜੇ ਸਾਡੇ ਪਿੰਡਾਂ ਵਾਲੇ ਆ ਉਹ ਆਪਣੇ ਫਾਰਮ ਭਰਦੇ ਆ, ਉੱਧਰ ਵੀ ਉਲਝਾਇਆ ਲੋਕਾਂ ਨੂੰ, ਤੇ ਥੋੜ੍ਹੀ ਦੇਰ ਤੱਕ ਸਾਰੇ ਮਿੱਤਰਾਂ ਬੇਲੀਆਂ ਨੇ, ਸਾਡੇ ਕਿਸਾਨ ਵੀਰਾਂ ਨੇ ਆ ਜਾਣਾ ਆ।
ਮੈਂ ਭੁਪਿੰਦਰ ਸਿੰਘ ਵੜੈਚ, ਸੂਬਾ ਕਮੇਟੀ ਮੈਂਬਰ, ਕਿਰਤੀ ਕਿਸਾਨ ਯੂਨੀਅਨ। ਅੱਜ ਅਸੀਂ ਡੀਸੀ ਦਫ਼ਤਰ ਦੇ ਸਾਹਮਣੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਧਰਨਾ ਦੇ ਰਹੇ ਹਾਂ। ਧਰਨੇ ਦਾ ਕਾਰਨ ਬੜਾ ਸਾਫ਼ ਤੇ ਸਪਸ਼ਟ ਹੈ ਕਿ ਪੂਰੇ ਪੰਜਾਬ ਦੇ ਵਿੱਚ ਮੰਡੀਆਂ ਜਿਹੜੀਆਂ ਝੋਨੇ ਦੇ ਨਾਲ ਭਰੀਆਂ ਪਈਆਂ ਔਰ ਝੋਨੇ ਦੀ ਖਰੀਦ ਨਹੀਂ ਹੋ ਰਹੀ, ਖੱਜਲ ਖੁਆਰੀ ਹੋ ਰਹੀ ਹੈ। ਕਿਸਾਨ ਜਿਹੜੇ ਕਿਸਾਨ ਹੈ ਉਹ ਤਾਂ ਪਰੇਸ਼ਾਨ ਆਪਣੀ ਥਾਂ ਤੇ ਹੈਗੇ, ਆੜ੍ਹਤੀ ਵੀ ਜਿਹੜਾ ਹੈਗਾ ਉਹ ਆਪਣੀ ਹੜਤਾਲ ਤੇ ਬੈਠੇ ਆ, ਮਜ਼ਦੂਰ ਵੀ ਹੜਤਾਲ ਕਰਕੇ ਬੈਠੇ ਆ, ਸ਼ੈਲਰ ਮਾਲਕ ਵੀ ਜਿਹੜਾ ਹੈਗਾ ਸਰਕਾਰ ਕੋਲੋਂ ਸੰਤੁਸ਼ਟ ਨਹੀਂ ਹੈ ਔਰ ਸਰਕਾਰ ਨੇ ਸਮੇਂ ਸਿਰ ਰਹਿੰਦਿਆਂ ਕੋਈ ਪ੍ਰਬੰਧ ਨਹੀਂ ਕੀਤਾ।
ਭਾਵੇਂ ਜਿਹੜਾ ਹੈਗਾ ਸਰਕਾਰ ਨੇ ਪਿਛਲੇ ਦਿਨਾਂ ਦੇ ਵਿੱਚ ਇਹ ਵਾਅਦੇ ਕਰਦੀ ਰਹੀ ਸਰਕਾਰ ਵੀ ਅਸੀਂ ਜਿਹੜਾ ਹੈਗਾ ਪੁਖਤਾ ਪ੍ਰਬੰਧ ਕਰ ਲਏ, ਦਾਣਾ ਦਾਣਾ ਤੁਹਾਡਾ ਚੱਕਾਂਗੇ, ਉਹ ਸਾਰੀ ਡਰਾਮੇਬਾਜ਼ੀ ਦਾ ਪੋਲ ਜਿਹੜੀ ਹੈਗੀ ਉਹ ਖੁੱਲ੍ਹ ਗਈ ਹੈ ਔਰ ਸਾਰੇ ਲੋਕਾਂ ਦੇ ਸਾਹਮਣੇ ਹੈ ਤੇ ਮੰਡੀਆਂ ਝੋਨੇ ਦੇ ਨਾਲ ਭਰੀਆਂ ਹੋਈਆਂ ਔਰ ਲੋਕੀ ਜਿਹੜੇ ਹੈਗੇ ਆ ਪਰੇਸ਼ਾਨ ਹੈ। ਬਕਾਇਦਾ ਜਿਹੜਾ ਹੈਗਾ ਉਹ ਕਿਸੇ ਦੀ ਕੋਈ ਗੱਲ ਨਹੀਂ ਸੁਣੀ ਜਾ ਰਹੀ। ਜੇ ਇੱਥੋਂ ਦੇ ਮਜ਼ਦੂਰ ਹੈ ਜਾਂ ਜਿਹੜੇ ਆੜ੍ਹਤੀ ਹੈ ਜਾਂ ਕਿਸਾਨ ਹੈ, ਇਹਨਾਂ ਤੋਂ ਬਿਨਾਂ ਮਾਰਕੀਟ ਸਿਸਟਮ ਨਹੀਂ ਚੱਲ ਸਕਦਾ। ਇਸ ਕਰਕੇ ਇਹ ਜਿਹੜੀਆਂ ਤਿੰਨ ਧਿਰਾਂ, ਚੌਥੀ ਧਿਰ ਸਰਕਾਰ ਹੈ, ਜਿਹੜੀ ਜਿਹੜੀ ਚੌਥਾ ਥੰਮ੍ਹ ਹੈ, ਉਹਨੇ ਪਹਿਲਾਂ ਹੀ ਜਿਹੜਾ ਹੈਗਾ ਉਹ ਆਪਣਾ ਜਿਹੜਾ ਹੈਗਾ ਉਹ ਸਮਰਥਨ ਜਿਹੜਾ ਹੈ ਉਹ ਵਾਪਸ ਜਿਹੜਾ ਹੈਗਾ ਲੋਕਾਂ ਕੋਲੋਂ ਲਿਆ ਹੋਇਆ। ਸੋ ਜਿਹੜੇ ਜੇ ਮਜ਼ਦੂਰ ਜਿਹੜਾ ਆਪਣੀ ਵੱਧ ਦਿਹਾੜੀ ਮੰਗਦੇ ਆ ਜਾਂ ਹਰਿਆਣਾ ਪੈਟਰਨ 'ਤੇ ਮਜ਼ਦੂਰੀ ਮੰਗਦੇ ਆ, ਤਾਂ ਜਿੰਨੀ ਮਹਿੰਗਾਈ ਵੱਧ ਗਈ ਹੋਈ ਹੈ ਤਾਂ ਇਹ ਗੱਲ ਉਹਨਾਂ ਦੀ ਵਾਜਬ ਹੈ, ਜਾਇਜ਼ ਹੈ, ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ। ਜੋ ਜਾਇਜ਼ ਜਿਹੜਾ ਹੈਗਾ ਬਣਦਾ ਹੈ, ਜੇ ਹਰਿਆਣੇ ਦੇ ਵਿੱਚ ਵੱਧ ਦਿੱਤਾ ਜਾਂਦਾ, ਪੰਜਾਬ 'ਚ ਕਿਉਂ ਜਿਹੜਾ ਹੈਗਾ ਘੱਟ ਦਿੱਤਾ ਜਾਣਾ ਉਹਨਾਂ ਨੂੰ? ਆੜ੍ਹਤੀਆਂ ਦਾ ਜਿਹੜਾ ਹੈਗਾ ਕੁਛ ਬਕਾਇਆ ਜਿਹੜਾ ਹੈਗਾ ਦੋ ਸੌ ਵੀਹ ਦੋ ਦੋ ਹਜ਼ਾਰ ਵੀਹ ਦਾ, ਜਦੋਂ ਕਰੋਨਾ ਦਾ ਕਾਲ ਸੀਗਾ, ਉਦੋਂ ਉਹਨਾਂ ਦੀ ਦਾ ਕਮਿਸ਼ਨ ਹੈ ਜਿਹੜਾ ਉਹ ਘਟਾ ਕੇ ਦੋ ਪਰਸੈਂਟ ਕਰਤਾ ਸੀ। ਬਾਅਦ ਵਿੱਚ ਇਹਨਾਂ ਨੇ ਚਲੋ ਠੀਕ ਹੈ ਦੋ ਪੱਚੀ ਕਰ ਦਿੱਤਾ, ਪਰ ਉਹ ਆਪਣੀ ਮੰਗ ਕਰਦੇ ਆ ਵੀ ਸਾਨੂੰ ਦੋ ਪੰਜਾਹ ਜਿਹੜਾ ਪਹਿਲਾਂ ਕਮਿਸ਼ਨ ਮਿਲਦਾ ਸੀਗਾ ਉਹ ਕਮਿਸ਼ਨ ਦਿੱਤਾ ਜਾਵੇ। ਕਮਿਸ਼ਨ ਉਹਨਾਂ ਦਾ ਰਾਈਟ ਹੈ, ਜੇ ਉਹਨਾਂ ਨੇ ਕੰਮ ਕਰਦੇ ਆ, ਉਹਨਾਂ ਨੇ ਆਪਣਾ ਜਿਹੜਾ ਹੈਗਾ ਉਹਦਾ ਪ੍ਰਬੰਧ ਕਰਨਾ ਹੈ, ਬਕਾਇਦਾ ਬਾਰਦਾਨੇ ਦਾ ਪ੍ਰਬੰਧ ਕਰਨਾ, ਤਾਂ ਜਿਹੜਾ ਹੈਗਾ ਆੜ੍ਹਤੀਆਂ ਦਾ ਰਾਈਟ ਹੈ ਵੀ ਉਹ ਆਪਣਾ ਕਮਿਸ਼ਨ ਲੈਣ। ਉਹਨਾਂ ਦੀ ਮੰਗ ਵੀ ਹੈ ਜਾਇਜ਼ ਹੈ, ਬਿਲਕੁਲ ਜਾਇਜ਼ ਹੈ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ।
ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, Nawanshahr.
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।